ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤੋਕੜ ਗੱਬਣ ਮੱਝ ਲੈ ਕੇ ਆਏ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਬਾਈ, ਸਤਿ ਸ੍ਰੀ ਅਕਾਲ।
ਠੀਕ ਆ ਬਾਈ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਨਾਮ ਦਰਸ਼ਨ, ਪਿੰਡ ਧੌਲਾ ਬਾਈ।
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
9878809216।
9878809216। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖਣੇ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਬਾਈ 6 ਪੂਰੇ ਹੋ ਗਏ, 7ਵਾਂ ਮਹੀਨਾ ਲੱਗਿਆ ਹੋਇਆ।
ਦੋਸਤੋ, 6 ਮਹੀਨਿਆਂ ਦੀ ਚੈੱਕ ਪਾਸ ਕਨਫਰਮ ਆ, ਸੱਤਵਾਂ ਲੱਗਾ ਹੋਇਆ। ਬੱਚਾ ਤਾਂ ਹੈ ਨਹੀਂ ਵੀਰੇ ਮਗਰ?
ਹੈ ਨਹੀਂ ਬਾਈ ਮਗਰ।
ਦੋਸਤੋ, ਬੱਚਾ ਹੈ ਨਹੀਂ ਮਗਰ, ਦੁੱਧ 6 ਕਿਲੋ।
6 ਕਿਲੋ ਬਾਈ।
ਦੋਸਤੋ, 6 ਕਿਲੋ ਦੁੱਧ ਆ, 7 6 ਪੂਰੇ ਹੋ ਕੇ ਸੱਤਵਾਂ ਮਹੀਨਾ ਲੱਗਿਆ ਹੋਇਆ। ਤੇ ਮਿਲਦੀ ਕਿਵੇਂ ਵੀਰੇ?
ਮਿਲਦੀ 4 ਤੇ ਬਾਈ ਦੋਨੇ ਟਾਈਮ।
ਦੋਸਤੋ, ਚਾਟ ਤੇ ਮਿਲਦੀ ਆ, ਦੋਨੇ ਟਾਈਮ ਰਿੰਗ ਕੇ ਤਾਜ਼ੀਆਂ ਮਈਆਂ ਵਾਂਗੂ ਮਿਲਦੀ ਹੈ ਤੇ ਚੋਣ ਚਵਾ ਦੀ ਠੰਗੀ ਹੈ ਤੇ ਚਵਾਈ ਪੋਲੀ ਹੈ।
ਚੌਣ ਚਵਾਈ ਠੰਡੀ ਹੈ ਬਾਈ। ਚਵਾਈ ਪੋਲੀ ਬਾਈ ਦੋਨੇ।
ਦੋਸਤੋ, ਚੋਣ ਚਾਣ ਦੀ ਠੰਡੀ ਹੈ, ਚਵਾਈ ਦੀ ਵੀਰ ਕਹਿੰਦਾ ਹੈਗੀ ਆ ਪੋਲੀ। ਤੇ ਰੇਟ ਲੈਣ ਦੇਣ ਵਾਲਾ ਕਰਨਾ ਦਰਸ਼ਨ ਜਮਾਂ ਹੀ।
ਮੁੱਲ ਬਾਈ 75 ਕਰਦੇ, 70 ਦੀ ਦੇਵਾਂਗੇ।
ਦੋਸਤੋ, 70,000 ਦੀ ਵੀਰ ਕਹਿੰਦਾ ਦੇ ਦੇਂਗੇ, ਮੁੱਲ 75,000 ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਨਾਲ ਆਪਦਾ ਡਾਕਟਰ ਲਿਆ ਕੇ ਤਸੱਲੀ ਕਰਕੇ ਮੱਝ ਦੀ ਖਰੀਦਦਾਰੀ ਕਰ ਸਕਦੇ ਹੋਗੇ। ਵਾਜਬ ਰੇਟ 70,000, 6 ਮਹੀਨੇ ਦੀ ਚੈੱਕ ਪਾਸ ਕਨਫਰਮ ਤੇ 6 ਕਿਲੋ ਦੁੱਧ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।